ਅੱਜ ਅਸੀਂ ਮਿੱਠੇ ਗੁੜ ਵਾਲੇ ਚੌਲ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ, ਪਰ ਦੇਖਣ 'ਚ ਤੁਹਾਨੂੰ ਕਿੰਨੇ ਵਧੀਆ ਲੱਗ ਰਹੇ ਹੋਣਗੇ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣਦੇ ਆ ਤੇ ਜਿਨ੍ਹਾਂ ਨੇ ਪਹਿਲੀ ਵਾਰੀ ਬਣਾਉਣੇ ਆ ਉਹ ਬਿਲਕੁਲ ਪਰਫੈਕਟ ਬਣਾ ਸਕਣਗੇ ਜੇ ਤੁਸੀਂ ਇਹ ਤਰੀਕਾ ਵਰਤੋਗੇ। ਦੇਖਣ 'ਚ ਜਿੰਨੇ ਜ਼ਿਆਦਾ ਪਿਆਰੇ ਆ, ਖਾਣ 'ਚ ਵੀ ਟੇਸਟੀ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਮਿੱਠੇ ਗੁੜ ਵਾਲੇ ਚੌਲ, ਬਿਲਕੁਲ ਪਰਫੈਕਟ ਨਾਪ ਦੇ ਨਾਲ ਕਿਸ ਤਰ੍ਹਾਂ ਬਣਾਉਣੇ ਆ ਤੇ ਬਿਲਕੁਲ ਕੱਲੇ ਕੱਲੇ ਕਿਸ ਤਰ੍ਹਾਂ ਬਣਨਗੇ, ਸਾਰਾ ਤੁਹਾਨੂੰ ਪ੍ਰੋਸੀਜਰ ਆ ਜਿਹੜਾ ਇਸ ਵੀਡੀਓ ਦੇ ਵਿੱਚ ਪਤਾ ਚੱਲ ਜੂਗਾ। ਵੀਡੀਓ ਜਿਹੜੀ ਐਂਡ ਤੱਕ ਦੇਖਿਆ ਕਰੋ, ਚੰਗੀ ਲੱਗਦੀ ਹੁੰਦੀ ਹੈ ਲਾਈਕ ਸ਼ੇਅਰ ਕਰ ਦਿਆ ਕਰੋ।
ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਚੌਲ ਲਵਾਂਗੇ। ਇੱਕ ਕੌਲੀ ਮੈਂ ਚੌਲ ਲਏ ਆ, ਜਿੰਨੀ ਤੁਹਾਨੂੰ ਜ਼ਰੂਰਤ ਆ ਉਨੇ ਚੌਲ ਲੈ ਸਕਦੇ ਹੋ। ਚੌਲ ਬਣਾਉਣ ਤੋਂ ਪਹਿਲਾਂ ਆਪਾਂ ਇਹ ਤਿਆਰੀ ਕਰ ਲੈਂਦੇ ਹਾਂ। ਚੌਲਾਂ ਨੂੰ ਧੋ ਕੇ ਬਿਲਕੁਲ ਚੰਗੀ ਤਰ੍ਹਾਂ, ਉਸ ਤੋਂ ਬਾਅਦ ਇਹਨਾਂ ਨੂੰ ਪਾਣੀ ਦੇ ਵਿੱਚ ਭਿਓ ਕੇ ਰੱਖ ਦੇਣਾ। ਫਿਰ ਹੀ ਆਪਾਂ ਤੜਕਾ ਵਗੈਰਾ ਲਗਾਵਾਂਗੇ। ਇਹਨਾਂ ਨੂੰ ਸਾਈਡ 'ਤੇ ਰੱਖ ਦੇਣਾ, ਜ਼ਿਆਦਾ ਦੇਰ ਨਹੀਂ ਰੱਖਣਾ ਹੈਗਾ। ਉਸ ਤੋਂ ਬਾਅਦ ਆਪਾਂ ਕੁੱਕਰ ਲੈ ਲਿਆ। ਕੁੱਕਰ ਦੇ ਵਿੱਚ 2 ਚਮਚ ਦੇਸੀ ਘਿਓ ਪਾ ਲਿਆ। ਦੇਸੀ ਘਿਓ 'ਚ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ, ਦੇਸੀ ਘਿਓ ਹੀ ਤੁਸੀਂ ਜਿਹੜਾ ਯੂਜ਼ ਕਰਿਓ। ਦੇਸੀ ਘਿਓ ਨੂੰ ਗਰਮ ਕਰ ਲੈਣਾ, ਪਿਘਲਾ ਲੈਣਾ। ਉਸ ਤੋਂ ਬਾਅਦ ਗੈਸ ਦੀ ਫਲੇਮ ਆ ਜਿਹੜੀ ਤੁਸੀਂ ਲੋ ਕਰ ਦੇਣੀ ਆ। ਲੋ ਫਲੇਮ 'ਤੇ ਹੀ ਸਾਰੇ ਜਿਹੜੀ ਚੀਜ਼ਾਂ ਪਕਾਉਣੀਆਂ ਨੇ। ਇੱਕ ਚਮਚ ਆਪਾਂ ਸੌਂਫ ਪਾਈ ਆ, ਚੌਲਾਂ ਦੇ ਹਿਸਾਬ ਨਾਲ ਇੰਨੀ ਜ਼ਿਆਦਾ ਸੌਂਫ ਕਾਫੀ ਆ। ਉਸ ਤੋਂ ਬਾਅਦ ਇੱਕ ਵੱਡੀ ਇਲਾਇਚੀ, 4 ਲੌਂਗ ਪਾਏ ਨੇਗੇ। ਤੁਸੀਂ ਛੋਟੀਆਂ ਇਲਾਇਚੀਆਂ ਪਾਉਣਾ ਚਾਹੁੰਦੇ ਹੋ, 2 ਪਾ ਸਕਦੇ ਹੋ। ਤੇ ਇਹਦੇ 'ਚ ਤੁਸੀਂ ਆਪਣੇ ਮਨਪਸੰਦ ਦੇ ਡਰਾਈ ਫਰੂਟ ਪਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਕੱਟੇ ਹੋਏ ਬਦਾਮ ਇਹਦੇ ਵਿੱਚ ਪਾ ਦੇਵਾਂਗੇ ਤੇ ਉਸ ਤੋਂ ਬਾਅਦ ਜਿਹੜੇ ਆਪਾਂ ਕਾਜੂ ਸੀਗੇ, ਉਹ ਮੇਰੇ ਕੋਲ ਟੋਟੇ ਵਾਲੇ ਹੀ ਸੀਗੇ, ਤੁਸੀਂ ਕੱਟ ਕੇ ਵੀ ਇਹ ਜਿਹੜਾ ਪਾ ਸਕਦੇ ਹੋ। ਸਭ ਤੋਂ ਬਾਅਦ 'ਚ ਨਾਰੀਅਲ ਪਾਵਾਂਗੇ। ਨਾਰੀਅਲ ਆ ਜਿਹੜਾ ਸਭ ਤੋਂ ਬਾਅਦ 'ਚ ਹੀ ਪਾਉਣਾ, ਕਿਉਂਕਿ ਉਹ ਜਲਦੀ ਪੱਕ ਜਾਂਦਾ ਹੈ। ਤੇ ਗੈਸ ਦੀ ਫਲੇਮ ਆ ਤੁਸੀਂ ਲੋ ਹੀ ਰੱਖਣੀ ਆ। ਲੋ ਫਲੇਮ 'ਤੇ ਇਹਨਾਂ ਨੂੰ ਥੋੜ੍ਹਾ ਜਿਹਾ ਤੁਸੀਂ ਘੀ ਦੇ ਵਿੱਚ ਭੁੰਨ ਲੈਣਾ ਹੈ। ਭੁੰਨੇ ਹੋਏ ਡਰਾਈ ਫਰੂਟ ਦਾ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ ਹੈ। ਜੇ ਤੁਸੀਂ ਗਾਰਨਿਸ਼ ਕਰਨ ਵਾਸਤੇ ਅਲੱਗ ਤੋਂ ਰੱਖਣੇ ਨੇਗੇ ਤਾਂ ਵਿੱਚ ਹੀ ਭੁੰਨ ਕੇ ਥੋੜ੍ਹੇ ਜਿਹੇ ਇਸੇ ਚੋਂ ਹੀ ਕੱਢ ਲਓ ਤੇ ਵੱਧ ਪਾ ਲਓ। ਤੇ ਇੱਕ ਕੌਲੀ ਆਪਣੇ ਕੋਲ ਚੌਲ ਸੀਗੇ, ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ 2.5 ਕੌਲੀਆਂ ਪਾਣੀ ਦੀਆਂ ਪਾਵਾਂਗੇ। ਇੰਨਾ ਪਰਫੈਕਟ ਆ ਪਾਣੀ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਗੁੜ ਪਾਵਾਂਗੇ। ਇੱਕ ਕੌਲੀ ਚੌਲਾਂ ਦੇ ਵਿੱਚ ਮੈਂ ਇੱਕ ਕੌਲੀ ਗੁੜ ਪਾਈ ਆ। ਇਹਦੇ ਨਾਲ ਪੂਰਾ ਐਨ ਪੂਰੇ ਨਾਪ ਦਾ ਮਿੱਠਾ ਐਨ ਵਧੀਆ ਮਿੱਠਾ ਹੁੰਦਾ ਹੈ। ਜੇ ਤੁਸੀਂ ਥੋੜ੍ਹਾ ਜਿਹਾ ਘੱਟ ਖਾਣਾ ਚਾਹੁੰਦੇ ਹੋ ਤਾਂ ਪੌਣੀ ਕੁ ਕੌਲੀ ਜਿਹੜੀ ਮਿੱਠੇ ਦੀ ਪਾ ਲਓ। ਗੁੜ ਪਾਉਣ ਤੋਂ ਬਾਅਦ ਹਜੇ ਚੌਲ ਨਹੀਂ ਪਾਉਣੇ ਹੈਗੇ ਤੁਸੀਂ, ਇਹਨੂੰ ਬਿਲਕੁਲ ਗੁੜ ਨੂੰ ਪਿਘਲਾ ਲੈਣਾ ਹੈ ਚੰਗੀ ਤਰ੍ਹਾਂ। ਜਦੋਂ ਗੁੜ ਬਿਲਕੁਲ ਪਿਘਲ ਗਿਆ, ਉਸ ਟਾਈਮ 'ਤੇ ਹੀ ਆ ਤੁਸੀਂ ਚੌਲ ਆ ਜਿਹੜੇ ਬਾਅਦ ਦੇ ਵਿੱਚ ਪਾਉਣੇ ਆ। ਇਸ ਟਾਈਮ 'ਤੇ ਜਿਹੜੀ ਗੈਸ ਦੀ ਫਲੇਮ ਆ ਆਪਣੀ ਬਿਲਕੁਲ ਫੁੱਲ ਆ ਤੇ ਗੁੜ ਵੀ ਆਪਣਾ ਪਿਘਲ ਗਿਆ, ਥੋੜ੍ਹਾ ਜਿਹਾ ਗੁੜ ਆਪਣਾ ਰਹਿ ਗਿਆ। ਇਹ ਵੀ ਬਿਲਕੁਲ ਜਦੋਂ ਪਿਘਲ ਜੂਗਾ, ਉਸ ਟਾਈਮ 'ਤੇ ਆਪਾਂ ਇਹਦੇ ਵਿੱਚ ਚੌਲ ਪਾ ਦੇਵਾਂਗੇ।
ਹੁਣ ਆਪਾਂ ਜਿਹੜੇ ਚੌਲ ਸੀਗੇ, ਇਹਨਾਂ 'ਚ ਬਿਲਕੁਲ ਵੀ ਪਾਣੀ ਨਹੀਂ ਹੈਗਾ, ਚੌਲ ਆ ਜਿਹੜੇ ਇਹਦੇ ਵਿੱਚ ਪਾ ਦੇਵਾਂਗੇ। ਤੇ ਉਬਾਲੀ ਤਾਂ ਆ ਹੀ ਗਈ ਆ ਆਪਣੇ ਪਾਣੀ ਨੂੰ। ਉਸ ਤੋਂ ਬਾਅਦ ਕੁੱਕਰ ਦਾ ਢੱਕਣ ਲਗਾ ਦੇਵਾਂਗੇ ਆਪਾਂ। ਚੌਲ ਸਾਰੇ ਆਪਾਂ ਐਡ ਕਰਤੇ। ਕੁੱਕਰ ਦਾ ਢੱਕਣ ਲਗਾਉਣ ਤੋਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਦੇਣਾ ਤਾਂ ਕਿ ਚੰਗੀ ਤਰ੍ਹਾਂ ਬਿਲਕੁਲ ਇਹ ਪਰਫੈਕਟ ਤਰੀਕੇ ਦੇ ਨਾਲ ਪੱਕ ਜਾਣ। ਕੁੱਕਰ ਮੈਂ ਬੰਦ ਕਰਤਾ ਏ ਤੇ ਕੁੱਕਰ ਦੇ ਵਿੱਚ ਆਪਾਂ 3 ਸੀਟੀਆਂ ਫੁੱਲ ਫਲੇਮ ਤੇ ਤੇ 3 ਸੀਟੀਆਂ ਬਿਲਕੁਲ ਲੋ ਫਲੇਮ ਤੇ ਲਵਾਵਾਂਗੇ। ਬਾਕੀ ਕੁੱਕਰ ਦਾ ਆਪਣਾ ਆਪਣਾ ਹਿਸਾਬ ਹੁੰਦਾ ਏ, ਇੱਕ ਦੋ ਸੀਟੀ ਆ ਜਿਹੜੀ ਉੱਪਰ ਨੀਚੇ ਹੋ ਸਕਦੀ ਆ। ਤੁਸੀਂ ਇੱਕ ਵਾਰੀ ਪਰਫੈਕਟ ਤਰੀਕੇ ਨਾਲ ਉਸ ਤਰੀਕੇ ਨਾਲ ਬਣਾ ਕੇ ਦੇਖ ਲਓ, ਫਿਰ ਉਸ ਤੋਂ ਬਾਅਦ ਕੁੱਕਰ ਦੀ ਸੀਟੀ ਜਿਹੜੀ ਉੱਥੇ ਹੀ ਸੈੱਟ ਹੋ ਜਾਊਗੀ, ਤੁਹਾਨੂੰ ਪਤਾ ਲੱਗ ਜੂ ਤੁਹਾਡੇ ਕੁੱਕਰ 'ਚ ਕਿੰਨਾ ਟਾਈਮ 'ਚ ਚੌਲ ਆ ਜਿਹੜੇ ਬਣਦੇ ਆ। ਇਹਦੇ 'ਚ ਤਾਂ ਇੰਨੇ ਟਾਈਮ 'ਚ ਹੀ ਆਪਣੇ ਚੌਲ ਬਣ ਕੇ ਤਿਆਰ ਹੋ ਗਏ ਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਪਰਫੈਕਟ ਬਣੇ ਨੇ। ਤੁਹਾਨੂੰ ਥੋੜ੍ਹਾ ਜਿਹਾ ਪਾਣੀ ਨੀਚੇ ਜਿਵੇਂ ਚਮਕ ਰਿਹਾ ਹੈ, ਜੇ ਚਮਕਦਾ ਏ ਤਾਂ ਤੁਸੀਂ ਇਹਨਾਂ ਨੂੰ ਥੋੜ੍ਹੀ ਦੇਰ ਖੁੱਲ੍ਹੇ ਛੱਡ ਦਿਓ, ਪਾਣੀ ਆਪਣੇ ਆਪ ਬਿਲਕੁਲ ਸੋਖਤ ਹੋ ਜਾਊਗਾ। ਟੇਸਟੀ ਗੁੜ ਵਾਲੇ ਚੌਲ ਆਪਣੇ ਮਿੰਟੋ ਮਿੰਟੀ ਬਣ ਕੇ ਤਿਆਰ ਹੋ ਗਿਆ ਤੇ ਬਿਲਕੁਲ ਪੂਰੀ ਤਰ੍ਹਾਂ ਪੱਕ ਗਏ ਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਕੱਲੇ ਕੱਲੇ ਵੀ ਬਣੇ ਆ। ਤੇ ਇਹਨਾਂ ਨੂੰ ਕਰ ਲੈਂਦੇ ਹਾਂ ਸਰਵ। ਤੁਸੀਂ ਬੱਚਿਆਂ ਨੂੰ, ਵੱਡਿਆਂ ਨੂੰ ਜ਼ਰੂਰ ਬਣਾ ਕੇ ਖਵਾਓ, ਇਹ ਸਿਹਤ ਲਈ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ ਕਿਉਂਕਿ ਗੁੜ ਬਹੁਤ ਜ਼ਿਆਦਾ ਵਧੀਆ ਹੁੰਦਾ। ਗੁੜ ਤੇ ਚੌਲਾਂ ਦਾ ਕੰਬੀਨੇਸ਼ਨ ਬਹੁਤ ਵਧੀਆ ਹੈ ਤੇ ਜੋ ਵੀ ਮਸਾਲੇ ਪਾਏ ਨੇ ਸਾਰੇ ਸਿਹਤ ਲਈ ਬਹੁਤ ਜ਼ਿਆਦਾ ਚੰਗੇ ਹੁੰਦੇ ਨੇ, ਸਾਨੂੰ ਜ਼ਰੂਰ ਖਾਣੇ ਚਾਹੀਦੇ ਨੇ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।